ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਿੱਖੀਵਿੰਡ ਤੋਂ ਕੋਈ 8-9 ਕਿਲੋਮੀਟਰ ਦੀ ਦੂਰੀ ਤੇ ਪਿੰਡ ਸੁਰਸਿੰਘ ਤੁਸੀਂ ਵਿਜ਼ਿਟ ਕਰਨੀ ਆ। ਵੀਰ ਗੁਰਲਾਲ ਸਿੰਘ ਉਹਨਾਂ ਦੇ ਘਰ ਆਇਆ ਦੋਸਤੋ, ਔਰ ਰੂਟੀਨ ਦੇ ਵਿੱਚ ਵੀਰ ਕੰਮ ਕਰਦਾ ਪਸ਼ੂ ਵਪਾਰ ਦਾ ਕਿੱਤਾ। ਪਸ਼ੂ ਆਉਂਦੇ ਰਹਿੰਦੇ ਆ ਦੋਸਤੋ ਡੇਲੀ ਰੂਟੀਨ ਦੇ ਵਿੱਚ। ਅੱਜ ਇਸ ਕਵਰੇਜ ਵਿੱਚ ਟੋਟਲ 3 ਨਗ ਤੁਹਾਨੂੰ ਦਿਖਾਉਣੇ ਆ, 2 ਸੂਈਆਂ ਵਹਿੜਾਂ ਦਿਖਾਵਾਂਗੇ ਤੇ ਇੱਕ ਗੱਬਣ ਆ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜੁੜੇ ਰਹੋ, ਬਣੇ ਰਹੋ, ਠੀਕ ਹੈ ਜੀ। ਪੂਰੀ ਡਿਟੇਲ, ਪੂਰੀ ਇਨਫੋਰਮੇਸ਼ਨ ਸਾਰੇ ਭਰਾਵਾਂ ਨੂੰ ਮਿਲ ਸਕੇ। ਅੱਜ ਤਰੀਕ 28 ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ 3:30 ਵਜੇ ਦਾ। ਪਸ਼ੂ ਸਾਫ ਸੁਥਰੇ ਹੁੰਦੇ ਆ ਦੋਸਤੋ, ਬਾਕੀ ਤੁਹਾਡਾ ਹੱਕ ਬਣਦਾ ਆਪਣੀ 2 ਟਾਈਮ ਚੋ ਕੇ ਚਾਹੇ 4 ਟਾਈਮ ਚੋ ਕੇ ਤਸੱਲੀ ਕਰਨ ਦਾ। ਇੱਥੇ ਆਣ ਕੇ ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਤਸੱਲੀ ਕਰ ਸਕਦਾ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ, ਲੈ ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਠੀਕ ਠਾਕ ਗੁਰਲਾਲ?
ਬੜੀ ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ ਜੀ।
ਹੋਰ ਮਾਰੀ ਜਾਂਦੇ ਛਾਲਾਂ ਵੀਰ?
ਆਇਆ ਮੈਂ ਨਾ ਬਾਪੂ ਦੀਪ ਸਿੰਘ ਦੀ ਮਿਹਰ ਬਾਪੂਰੀ ਦੇ।
ਚਲੋ ਸ਼ੁਕਰ ਮਾਲਕ ਸੱਚੇ ਪਾਤਸ਼ਾਹ ਦਾ।
ਹਾਂਜੀ ਹਾਂਜੀ ਜੀ ਜੀ।
ਅੱਛਾ ਵੀਰੇ ਗੁਰਲਾਲ, ਮਾਲ ਤਕਰੀਬਨ ਚਲੋ ਇਸੇ ਤਰ੍ਹਾਂ ਰੂਟੀਨ ਦੇ ਵਿੱਚ 2-4 ਨਗ ਆਏਗਾ ਰਹਿੰਦੇ ਆਪਣੇ ਕੋਲ।
ਹਾਂਜੀ ਹਾਂਜੀ ਸੰਧੂ ਸਾਹਿਬ, ਚਲੋ ਇੱਕ ਤੇ ਸ਼ਹੀਦੀ ਦਿਹਾੜੇ ਚੱਲੇ ਸੀ ਤੇ ਫਤਿਹਗੜ੍ਹ ਸਾਹਿਬ ਚਲੇ ਗਏ, 2-3 ਦਿਨ ਉਧਰ ਲਾਗੇ ਮਹਾਰਾਜ ਦੀ ਮਿਹਰ ਨਾਲ।
ਓਕੇ ਓਕੇ ਜੀ, ਬਹੁਤ ਵਧੀਆ ਹੋ ਗਿਆ ਫਿਰ ਵੀਰ ਜੀ।
ਤੇ ਹੁਣ ਪਰਸੋਂ ਹੀ ਆਏ ਹਾਂ, ਕੱਲ ਵਹਿੜਾਂ ਦੋ।
ਚਲੋ ਦਰਸ਼ਨ ਮੇਲੇ ਕਰਨ ਦੇ।
ਹਾਂਜੀ ਹਾਂਜੀ, ਪਰਸੋਂ ਆਏ ਹਾਂ ਤੇ ਦੋ ਵਹਿੜਾਂ ਹੈਗੀਆਂ ਸੀ ਤੇ ਕੱਲ ਲੋਕਲ ਵੇਚ ਗਈਆਂ ਆ, ਤਿੰਨ ਕੁ ਵੱਛੀਆਂ ਹੈਗੀਆਂ ਤੇ ਮੈਂ ਕਿਹਾ ਚਲੋ ਭੈਣ ਭਰਾਵਾਂ ਦੇ ਸਾਹਮਣੇ ਆਈਏ ਜ਼ਰੂਰ।
ਬਿਲਕੁਲ ਵੀਰੇ।
ਹਾਂਜੀ
ਅੱਛਾ ਗੁਰਲਾਲ, ਜਿੱਦਾਂ ਆਪਾਂ ਜ਼ਿਕਰ ਕੀਤਾ ਦੋ ਵਹਿੜਾਂ ਆਪਣੇ ਕੋਲ ਬਿਲਕੁਲ ਸੱਜਰ ਸੂਈਆਂ ਨੇ।
ਵੀਰ ਜੀ, ਦੋ ਤੇ ਵੱਛੀਆਂ ਰਾਤ ਦੀਆਂ ਸੂਈਆਂ ਪਹਿਲਣਾ, ਇੱਕ ਦੂਜੇ ਸੂਏ ਜਰਸੀ ਵੱਡੀ ਪੰਜਾਬ ਵਾਲੀ ਤਿਆਰ ਵਾ ਬਿਲਕੁਲ।
ਹਾਂ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਇਹ ਬੋਲੇ ਚ ਹੀ ਹੈ ਗੁਰਲਾਲ ਦੋਨੋਂ?
ਸੰਧੂ ਸਾਹਿਬ, ਇੱਕ ਕੱਲ ਸ਼ਾਮੀ ਚਵਾਈ ਕੀਤੀ, ਇੱਕ ਦਿਨੇ ਕੀਤੀ, 12 ਲੀਟਰ ਬੋਲਾ ਹੋਊਗਾ ਵੱਛੀ ਦੇ ਥੱਲੇ, ਮੂੰਹੋਂ ਛਿੱਗੀ ਆ।
ਠੀਕ ਹੈ ਜੀ,
ਪਹਿਲਾ ਸੂਆ ਪਲੂਣ ਵੱਛੀ ਸੂਈ ਆ ਤੇ ਵੱਛੀ ਨੂੰ ਜਨਮ ਦਿੱਤਾ, ਬਹੁਤ ਸੋਹਣੀ।
ਠੀਕ ਆ। ਲਓ ਦੋਸਤੋ, ਨਾਲ ਦੇ ਨਾਲ ਹੀ ਆਪਾਂ ਪੂਰੀ ਡਿਟੇਲ ਸ਼ੁਰੂ ਕਰ ਦਿੰਦੇ ਆ। ਇਸੇ ਜਰਸੀ ਬਰੀਡ ਤੋਂ ਆਪਾਂ ਸਟਾਰਟ ਕਰ ਦਿੰਦੇ ਆ। ਸੂਈ ਸਵਾਈ ਵੈੜ ਆ, ਦੂਜਾ ਸੂਆ ਗੁਰਲਾਲ,
ਨਹੀਂ, ਪਹਿਲਾ ਸੂਆ ਸੰਧੂ ਸਾਹਿਬ, ਛਿੱਗੀ ਮੂੰਹੋਂ ਜੇ ਜੀ।
ਮੂੰਹੋਂ 6 ਦੰਦ ਦਾ, ਪਹਿਲਾ ਸੂਆ ਸੂਈ ਆ, ਕੱਲ ਦੀ ਸੂਈ ਹੈ।
ਹਾਂਜੀ ਜੀ।
ਤੇ ਬੱਚਾ ਮਗਰ?
ਨਹੀਂ, ਵੱਛੀ ਮਗਰ ਸੰਧੂ ਸਾਹਿਬ।
ਮਗਰ ਵੱਛੀ ਆ, ਬਹੁਤ ਖੂਬਸੂਰਤ ਵੱਛੀ ਆ ਮਗਰ, ਠੀਕ ਆ ਜੀ।
ਹਾਂਜੀ
ਕੱਲ ਦੀ ਸੂਈ ਹੈ, ਨਾੜੂਆ ਨਾਲਾ ਬੱਚੇ ਦੇ। ਤੇ ਤਕਰੀਬਨ ਕੋਈ 2 ਗੁਰਲਾਲ ਚਵਾਈਆਂ ਹੋ ਗਈਆਂ ਨੇ।
ਸੰਧੂ ਸਾਹਿਬ, 12 ਕਿਲੋ ਬੋਲਾ ਠੰਡਾ ਹੋਊਗਾ, ਇਹ ਨਹੀਂ ਵੀ ਕਹਿ ਹੀ ਦੇਣਾ ਵਾ, ਕੋਈ ਭੈਣ ਭਰਾ ਸਾਈ ਪਾਵੇ ਤਸੱਲੀ ਨਾਲ ਇੱਕ ਡੰਗ ਐ ਲੀਟਰ ਮਰਾਵੇ ਆਪਦੇ ਵੀਡੀਓ ਕਾਲ ਤੇ, ਜੇ ਕੋਈ ਦੂਰੋਂ ਆ ਭੈਣ ਭਰਾ ਤੇ ਦੂਜੇ ਡੰਗ ਘਰੇ ਜਾ ਕੇ ਚਵਾ ਕੇ ਫੇਰ ਰੁਪਈਏ ਲਿਆਵਾਂਗੇ।
ਆਹ ਹਾਂਜੀ ਠੀਕ ਹੈ ਜੀ।
ਹਾਂਜੀ, ਬਾਕੀ ਚਲੋ ਗਾਂਹ ਕਰਮ ਜੀ।
ਲਓ ਦੋਸਤੋ, 12 ਲੀਟਰ ਜਿਹੜਾ ਬੋਲਾ ਆਇਆ ਅੱਜ ਦੂਜਾ ਦਿਨ ਆ। ਬਾਕੀ ਨਾੜਾਂ ਨੂੜਾਂ ਹਵਾਨੇ ਚੱਡੇ ਦੇ ਉੱਪਰ ਤੁਸੀਂ ਵੇਖੋ, ਬਿਲਕੁਲ ਬਰੀਕ ਨਾੜੀ, ਸਪੇਸ ਵੰਡ ਇੱਕੋ ਜੀ ਆ, ਇੱਕ ਸਾਰ ਬਿਲਕੁਲ ਹਵਾਨਾ ਚੱਡਾ ਤੇ ਬਿਲਕੁਲ ਸਪੇਸ ਗੈਪ ਚੰਗੇ ਦੇ ਉੱਪਰ ਥਣ ਲੱਗਾ, ਮੁੱਠੀ ਮੁੱਠੀ ਥਣ ਇੱਕੋ ਜਿਹਾ ਸਾਈਜ਼ ਤੇ ਬਿਲਕੁਲ ਬਦਾਮੀ ਜਿਹਾ ਰੰਗ, ਜਿਵੇਂ ਆਪਾਂ ਨੋਟ ਕਰਾ ਦਿੰਦੇ ਆ ਵੀ ਬਿਲਕੁਲ ਜਰਸੀ ਬਰੀਡ ਦੇ ਵਿੱਚ ਜ਼ਿਆਦਾਤਰ ਆਪਾਂ ਇਹੋ ਕਲਰ ਦੇਖਦੇ ਆ, ਠੀਕ ਆ ਜੀ। ਆਹ ਹਵਾਨੇ ਲੇਵੇ ਦੀ ਆ ਤੇ 12 ਕਿਲੋ ਤੋਂ ਸ਼ੁਰੂਆਤ ਕੀਤੀ ਹੈ, ਚੋਣ ਚਵਾ ਦੀ ਜਿਹੜੀ ਇੱਕ ਨੰਬਰ ਆ। ਮਗਰ ਵੱਛੀ ਆ, ਖੋਲ ਕੇ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆਪਾਂ।
ਚੋਣ ਤੇ ਇੰਨੀ ਕੁ ਜ਼ਿਆਦੀ ਸੰਧੂ ਸਾਹਿਬ ਵੀ ਕਰਮਾਂ ਵਾਲੀ ਹੱਥ ਨਹੀਂ ਰੱਖਣ ਦਿੰਦੀ, ਇੰਨੀ ਪੋਲੀ ਆ ਦੇ।
ਠੀਕ ਆ ਜੀ।
ਜਦੋਂ ਪਸਮਾ ਪੈ ਜਾਂਦਾ ਆਪੇ ਵਗਣ ਵਾਲਾ ਹਿਸਾਬ ਬਣ ਜਾਂਦਾ, ਇੰਨੀ ਪੋਲੀ ਜ਼ਿਆਦੀ।
ਠੀਕ ਆ, ਠੀਕ ਆ।
ਹਾਂਜੀ, ਬਾਕੀ ਛਿੱਗੀ ਮੂੰਹੋਂ ਚਾਰ ਸੂਏ ਪੀਣ ਵਾਲੀ ਆ ਵੱਛੀ ਆ ਜੀ।
ਹਾਂ।
ਹਾਂਜੀ।
ਲਓ ਦੋਸਤੋ, ਹਾਈਟ ਕੱਦ ਨਾਰਮਲ, ਮੀਡੀਅਮ ਹਾਈਟ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਜਾਂ ਵਿਚਲਾ ਮੇਲ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਹੋ। ਸਾਫ ਸੁਥਰਾ ਲੇਵਾ, ਠੀਕ ਆ ਜੀ, ਕੋਈ ਫੋੜ ਛਾਂਗ ਜਾਂ ਕੋਈ ਬੱਚਾ ਨਹੀਂਗਾ ਐਕਸਟਰਾ ਨਾਲ ਲੱਗਾ। ਚਾਰ ਥਣ ਨੇ ਤੇ ਚਾਰੇ ਥਣ ਗੈਬ, ਵੰਡ ਵਿਰਲ ਜਿਹੜੀ ਆਪਾਂ ਤੁਹਾਨੂੰ ਚੈੱਕ ਕਰਾਈ ਦਿੱਤੀ ਆ। ਇਧਰੋਂ ਬਹਿਣੀ ਵਾਲੀ ਸਾਈਡ ਤੋਂ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਠੀਕ ਆ ਜੀ। ਆਹ ਦੇਖੋ, ਸੋ ਬਿਲਕੁਲ ਬਰੀਕ ਨਾੜਾ ਹਵਾਨੇ ਚੱਡੇ ਦੇ ਉੱਪਰ ਤੇ ਚਵਾ ਚਬੂ ਦੀ ਫਿਰ ਗੁਰਲਾਲ ਭੂਰ ਛੱਟੇ ਤੋਂ ਰਹਿਤ।
ਮੈਂ ਨਾ ਸੰਧੂ ਸਾਹਿਬ, ਮੈਂ ਤੁਹਾਨੂੰ ਦੱਸਿਆ ਵੀ ਚਲੋ ਸੂਈ ਸਵਾਈ ਆ ਕਰਮਾਂ ਵਾਲੀ। ਕੋਈ ਭੈਣ ਭਰਾ ਜੇ ਤੇ ਲਾਗੋਂ ਆ ਤੇ ਦੋ ਡੰਗ ਆਪਦੇ ਘਰ ਮੇਰੇ ਘਰ ਤਸੱਲੀ ਕਰਕੇ ਖੜਨ, ਨਹੀਂ ਤੇ ਭੈਣ ਭਰਾ ਇੱਕ ਡੰਗ ਮੇਰੇ ਤੋਂ ਵੀਡੀਓ ਕਾਲ ਤੇ ਚੋਣ, ਦੂਜੇ ਡੰਗ ਘਰੇ ਜਾ ਕੇ ਚਵਾ ਕੇ ਫੇਰ ਰੁਪਈਏ ਲੈਵਾਂਗੇ ਤਸੱਲੀ ਕਰਾ ਕੇ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਜਿੱਦਾਂ ਵੀ ਕਿਸੇ ਭਰਾ ਦੀ ਤਸੱਲੀ ਹੁੰਦੀ ਉਦਾਂ ਤੁਸੀਂ ਵੀ ਕਰ ਸਕਦੇ ਜੇ। ਮੋਸਟ welcome ਆ, ਇੱਥੇ ਕੋਈ ਭਰਾ ਆਉਂਦਾ, ਠੀਕ ਆ ਜੀ, ਆਪਣੀ ਤਸੱਲੀ ਕਰਨ। ਤੇ ਗੁਰਲਾਲ, ਇਹਦਾ ਲੈਣ ਦੇਣ ਕੀ ਕਰਦੇ ਪਏ ਆ?
ਇਹ ਸੰਧੂ ਸਾਹਿਬ ਆਪਾਂ ਕੋਈ 80 ਨਹੀਂ, ਕੋਈ 85 ਨਹੀਂ ਆ।
ਹਾਂ।
ਮੁੱਲ ਜੋ ਮਰਜ਼ੀ ਕਰੀਏ, 75,000 ਚੋਂ ਖੁੱਲੇ ਮਾਨਤਾਨ ਵੱਛੀ ਦੇ ਕਰਾਂਗੇ।
75 ਚੋਂ?
ਹਾਂਜੀ ਸੰਧੂ ਸਾਹਿਬ।
ਠੀਕ ਆ ਭਰਾ।
ਜੀ।
ਲਓ ਵੀ 75,000 ਦੇ ਵਿੱਚੋਂ ਦੋਸਤੋ ਛੋੜ ਛੱਪਾ ਮਾਨਤਾਨ ਗੁਰਲਾਲ ਕਹਿੰਦਾ ਵੀ ਆਪਾਂ ਕਰ ਦਿਆਂਗੇ। ਅੱਗੇ ਮੇਰਾ ਭਰਾ ਤੁਸੀਂ ਆਪਦੀ ਸਮਝ ਵੇਖਣੀ ਹੁੰਦੀ ਹੈ, ਠੀਕ ਆ ਜੀ। ਮਗਰ ਵੱਛੀ ਆ, ਬੱਚਾ ਬਹੁਤ ਖੂਬਸੂਰਤ ਆ ਤੇ ਜਰਸੀ ਦੇ ਵਿੱਚ ਕੋਈ ਭਰਾ ਕੋਈ ਸਾਹੀਵਾਲ ਦਾ ਕ੍ਰਾਸ ਮੰਨ ਲੇ, ਬੱਚਾ ਬਹੁਤ ਸੋਹਣਾ ਮਗਰ, ਠੀਕ ਆ ਜੀ। ਵੱਛੀ ਆ, ਕੋਈ ਭਰਾ ਸ਼ੌਂਕ ਨਾਲ ਤਿਆਰ ਕਰ ਲੂਗਾ, ਸਾਂਭ ਲੂਗਾ, ਠੀਕ ਆ ਜੀ। ਸੋ ਇਹ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ ਜਰਸੀ ਅੰਗ ਦੇ ਵਿੱਚ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਗੁਰਲਾਲ ਆਪਣੇ ਕੋਲ ਇੱਧਰ ਆ ਜਿਹੜੀ ਗੱਭਣ ਆ ਵੀਰ।
ਇਹ ਵੀ ਸੰਧੂ ਸਾਹਿਬ ਜਰਸੀ ਦਾ ਕ੍ਰਾਸ ਵਾ।
ਅੱਛਾ ਜੀ।
ਹਾਂਜੀ, ਦੂਜਾ ਸੂਆ ਵੱਛੀ ਸੂਣੀ ਆ।
ਲਓ ਵੀ ਦੂਜਾ ਸੂਆ ਦੋਸਤੋ ਇਸ ਵਹਿੜ ਨੇ ਸੂਣਾ ਤੇ ਬਾਕੀ ਥੱਲਿਓਂ ਕਰਮਾਂ ਵਾਲੀ ਬਹੁਤ ਚੰਗੀ ਬਣੀ ਥਣੀ ਪਈ ਆ, ਠੀਕ ਆ ਜੀ। ਤੇ ਦਿਨ ਕਿੰਨੇ ਕੁ ਲੈ ਜੂਗੀ ਗੁਰਲਾਲ?
ਸੰਧੂ ਸਾਹਿਬ 5-4 ਦਿਨ ਅਜੇ ਲੈ ਜੂ, ਉਹਨਾਂ ਦੇ ਲਿਖਿਆਂ ਦੇ ਹਿਸਾਬ ਨਾਲ ਤੇ ਜੇ ਹਫਤਾ ਲੈਂਦੀ ਆ। ਬਾਕੀ ਚਲੋ ਪੈਂਡਾ ਪੂੰਡਾ ਪੈਂਦਾ, ਉਧਰ ਜਾ ਕੇ ਡੰਗਰ ਦੇ ਡੰਗ ਪਹਿਲਾਂ ਸੂ ਪੈਂਦਾ।
ਠੀਕ ਹੈ ਜੀ।
ਹਾਂਜੀ, ਪਿਛਲੇ ਸੂਏ ਦਾ ਰਿਕਾਰਡ ਸੰਧੂ ਸਾਹਿਬ 20 ਕਿਲੋ ਤੋਂ ਬਾਹਰ ਦਾ ਵੱਛੀ ਦਾ ਰਿਹਾ ਵਾ।
ਹਾਂ।
ਤੇ ਚਲੋ ਜੇ ਤੇ ਸੂ ਪਈ ਕਰਮਾਂ ਵਾਲੀ ਫੇਰ ਆਪਾਂ ਚਵਾ ਕੇ ਦਵਾਂਗੇ, ਜੇ ਕੋਈ ਭੈਣ ਭਰਾ ਗੱਭਣ ਦਾ ਸੌਦਾ ਕਰੂ ਫੇਰ ਉਸ ਹਿਸਾਬ ਨਾਲ ਚੱਲ ਜੂ ਕੰਮ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਵੀ ਭਰਾਵੋ, ਅੱਜ ਫਿਲਹਾਲ ਗੱਭਣ ਆ ਤੇ ਜਿੱਦਾਂ ਮੇਰਾ ਮਰਜ਼ੀ ਭਰਾ ਕੋਈ ਤਸੱਲੀ ਕਰ ਸਕਦਾ ਆਪਣੀ ਤਿੱਪ ਕੇ ਭਰਾ ਕੇ। ਆਨਲਾਈਨ ਕੋਈ ਸੌਦਾ ਕਰਦਾ ਵੀਡੀਓ ਕਾਲ ਤੇ ਤੁਸੀਂ ਤਪਾ ਸਕਦੇ ਹੋ, ਇੱਥੇ ਆਣ ਕੇ ਤਸੱਲੀ ਕਰ ਸਕਦੇ ਹੋ। ਉਹ ਜਿੱਦਾਂ ਵੀ ਕਿਸੇ ਭਰਾ ਦੀ, ਠੀਕ ਹੈ ਜੀ, ਆਪਦੀ ਵਿਚਾਰ ਆ। ਇੱਕ ਵਾਰੀ ਤੁਹਾਨੂੰ ਖੋਲ ਕੇ ਤੋਰ ਕੇ ਦਿਖਾਉਣੇ ਆ। ਸੂਆ ਦੂਜਾ ਹੈ?
ਦੂਜਾ ਸੂਆ ਸੰਧੂ ਸਾਹਿਬ।
ਆ ਤੋਰੋ ਇਹਨੂੰ ਗੁਰਲਾਲ ਬਾਈ।
ਹਾਂਜੀ।
ਆਹ ਦੇਖੋ ਜੀ, ਬਲੈਕ ਰੰਗ ਆ, ਵਿੱਚ ਕੁਝ ਕੁ ਵਾਈਟ ਜਿਹੜੇ ਦੋਸਤੋ ਸਪੋਰਟ ਤੁਹਾਨੂੰ ਨਜ਼ਰ ਆਉਣਗੇ ਵਾਈਟ। ਤੇ ਬਾਕੀ ਹਵਾਨੇ ਚੱਡੇ ਦੀ ਪੂਰੀ ਖਬਰਦਾਰ ਬਣਦੀ ਜਾਂਦੀ ਕਰਮਾਂ ਵਾਲੀ ਥੱਲਿਓਂ, ਠੀਕ ਆ ਜੀ। ਤੇ ਚਾਰੇ ਥਣ, ਸੋ ਗੈਪ ਗੂਪ ਚੰਗਾ ਅਗਲੇ ਪਿਛਲੇ ਥਣਾਂ ਦਾ, ਜਿੱਥੋਂ ਤੱਕ ਆਪਾਂ ਹੁਣ ਮੌਕੇ ਤੇ ਦੇਖ ਰਹੇ ਆ। ਆਹ ਦੇਖੋ ਜੀ।
ਸੰਧੂ ਸਾਹਿਬ ਪੂਰੀ ਵੱਡੀ ਆ, ਕੱਦ ਵਜਨ ਵਾਲੀ ਕਰਮਾਂ ਵਾਲੀ। ਚਲੋ ਦੁੱਧ ਉਹਨਾਂ ਬੰਦਿਆਂ ਨੇ 22-23 ਕਿਲੋ ਚੋਇਆ, ਦੁੱਧ 25 ਕਿਲੋ ਇਹਨੂੰ ਕਰਮਾਂ ਵਾਲੀ ਨੂੰ ਪੀ ਜਾਂਦਾ। ਘੋੜੀਆਂ ਵਾਲਾ ਤੋਰਾ, ਨੱਚਦੀ ਫਿਰਦੀ ਆ ਕਰੀ।
ਆਹ ਕਰੋ ਚੈੱਕ ਜੀ, ਠੀਕ ਆ ਜੀ।
ਬਾਕੀ ਥੱਲਾ ਭਾਨਾ ਜਿਹੜਾ ਦੋਸਤੋ ਬੜਾ ਮਜ਼ਬੂਤ ਆ ਕਰਮਾਂ ਵਾਲੀ ਦਾ, ਲੜਾ ਲੁੜਾ ਬਹੁਤ ਨੇ ਹਜੇ ਹਵਾਨੇ ਚੱਡੇ 'ਚ। ਲੈ ਜੂਗੀ ਦਿਨ, ਲੈ ਜੇ 4 ਲੈ ਜੇ 5 ਲੈ ਜੇ, ਚਲੋ ਜਿੰਨੇ ਕੁ ਪਸ਼ੂ ਦਿਨ ਲੈ ਜੇ ਦੋਸਤੋ ਉਨੇ ਚੰਗਾ। ਪੂਰੇ ਦਿਨਾਂ ਤੇ ਜਾ ਕੇ ਪਸ਼ੂ ਸੂਏ ਸਵਾਦ ਆਉਂਦਾ, ਠੀਕ ਆ ਜੀ। ਇੱਕ ਬਣ ਥਣ ਜਾਊਗੀ ਕਰਮਾਂ ਵਾਲੀ ਉਨੀ ਜ਼ਿਆਦੀ ਥੱਲਿਓਂ। ਬਾਕੀ ਇੱਕ ਪਾਸੇ ਤੁਹਾਨੂੰ ਆਪਾਂ ਦਿਖਾਉਣ ਦੀ ਕੋਸ਼ਿਸ਼ ਇੱਧਰੋਂ ਕਰਾਂਗੇ ਬਹਿਣੀ ਵਾਲੀ ਸਾਈਡ ਤੋਂ ਥਣ ਥੁਣ। ਆਹ ਦੇਖੋ ਜੀ। ਠੀਕ ਆ। ਲੈ ਵੀ ਗੁਰਲਾਲ ਬੋਲ ਵੀਰੇ, ਇਹਦਾ ਮੁੱਲ ਕੀ ਕਰਤਾ ਫਿਰ?
ਇਹ ਵੀ ਸੰਧੂ ਸਾਹਿਬ ਮੁੱਲ ਭਲਾ 80 85 ਜੋ ਮਰਜ਼ੀ ਕਰੀਏ, ਲੈ ਦੇ ਲਾਸਟ ਆਪਾਂ ਵੀ 75,000 ਦੀ ਵੱਛੀ ਦੇਣੀ, ਉਹ ਚੋਂ ਮਾਨਤਾਨ ਕਰਾਂਗੇ ਖੁੱਲੇ।
ਹਾਂ। 75?
ਹਾਂਜੀ ਸੰਧੂ ਸਾਹਿਬ।
ਬਈ 75 75 ਤੇ ਪੱਕਾ ਯਾਰ ਕੀ ਮੋਹਰਾਂ ਲਾਤੀਆਂ।
ਸੰਧੂ ਸਾਹਿਬ ਵੱਛੀਆਂ ਬਹੁਤੀਆਂ ਖਰੀਆਂ, ਚਲੋ ਮੰਡੀ ਚ ਆਉਣ ਤੇ ਭਲਾ ਕੋਈ 85 90 ਮੰਗੀ ਜਾਵੇ, ਜਿਹੜੀ ਗੱਲ ਵਾ।
ਹਾਂ।
ਪੰਜਾਬ ਵਾਲੀ ਜਰਸੀ ਆ, ਪੂਰੀ ਕੱਦ ਵਜਨ ਵਾਲੀ ਆ, ਕੋਈ ਛੋਟੀ ਨਹੀਂ ਆ।
ਹਾਂ, ਬਈ ਜੱਜਾਂ ਕੋ ਕੰਮ ਤਾਂ ਨਹੀਂ ਤੋੜਤੀ, ਬਲਕਿ ਹੋਊਗਾ ਵਿੱਚ ਛੋਟ ਛੱਪਾ।
ਸੰਧੂ ਸਾਹਿਬ ਮਾਨਤਾਨ ਕਰਾਂਗੇ ਕਿ ਛੋਟ ਛੱਪੇ ਕਾਹਦੇ, ਖੁੱਲੇ ਮਾਨਤਾਨ ਕਰਾਂਗੇ।
ਲੈ ਵੀ ਲਓ ਦੋਸਤੋ, ਮਾਨਤਾਨ ਜਿਹੜਾ ਖੁੱਲਾ ਡੁੱਲਾ ਹੋ ਜਾਊਗਾ, ਕੋਈ ਭਰਾ ਸੰਪਰਕ ਕਰ ਲੇ। ਹਰ ਵਾਰ ਵੈਸੇ ਜਿੰਨਾ ਦੋਸਤੋ ਪਸ਼ੂਆਂ ਦਾ ਮੁੱਲ ਕੀਤਾ ਜਾਂਦਾ, ਠੀਕ ਆ ਜੀ, ਮਾਨਤਾਨ ਕਰਕੇ ਜਿੰਨਾ ਵੀ ਹੋ ਸਕਦਾ, ਜਿੰਨੀ ਗੁੰਜਾਇਸ਼ ਹੁੰਦੀ ਆ, ਵਪਾਰੀ ਵੀਰ ਉਨੀ ਆਪਣਾ ਸ਼ੋਰ ਛੱਪਾ ਕਰਕੇ ਦਿੰਦੇ ਆ ਪਸ਼ੂ। 75,000 ਦੇ ਵਿੱਚੋਂ ਲੈਸ ਹੋ ਜਾਊਗੀ, ਠੀਕ ਆ ਜੀ। ਸੋ ਇਹ ਸੈਕਿੰਡ ਨੰਬਰ ਤੇ ਤੁਹਾਨੂੰ ਦਿਖਾਤੀ ਆਪਾਂ ਵਹਿੜ ਇੱਕ, ਇੱਧਰ ਤੀਜੇ ਨੰਬਰ ਤੇ ਦਿਖਾ ਦਿੰਦੇ ਆ ਤੁਹਾਨੂੰ, ਇਹ ਸੂਈ ਸਵਾਈ ਆ, ਠੀਕ ਆ। ਤੇ ਅੱਛਾ ਵੀਰੇ ਗੁਰਲਾਲ, ਇਹਦਾ ਸੂਆ ਕਿਵੇਂ ਆ?
ਇਹ ਵੀ ਸੰਧੂ ਸਾਹਿਬ ਕੱਲ ਦੀ ਸੂਈ ਆ। ਹਾਂਜੀ, ਇਹ ਸੰਧੂ ਸਾਹਿਬ ਚਲੋ ਉਹਨਾਂ ਦੇ ਪਹਿਲਾ ਸੂਆ ਹੀ ਆਖਿਆ, ਮੈਂ ਤੁਹਾਨੂੰ ਆਖਿਆ ਦੂਜਾ ਸੂਆ ਵੱਛੀ ਸੂਈ ਹੋਊਗੀ।
ਓਕੇ,
ਹਾਂਜੀ, ਇਹਦੇ ਥੱਲੇ 10 ਕਿਲੋ ਤੋਂ ਬਾਹਰ ਬੌਲਾ, ਦੋ ਚਵਾਈਆਂ ਪਈਆਂ ਵਾ, ਇੱਕ ਕੱਲ ਸ਼ਾਮੀ ਤੇ ਇੱਕ ਅੱਜ ਦਿਨੇ।
ਠੀਕ ਆ ਜੀ,
ਹਾਂਜੀ, ਤੀਜੇ ਡੰਗ ਦੀ ਚਵਾਈ ਸ਼ਾਮਾਂ ਨੂੰ ਹੋਣੀ ਹੈ ਜੀ।
ਠੀਕ ਆ ਜੀ।
ਜੀ
ਤੇ ਬੋਲਾ ਵੈਸੇ ਦੋ ਕੁ ਡੰਗ ਚਲੋ ਹਜੇ ਬਿਲਕੁਲ ਸਾਫ਼ ਤਾਂ ਨਹੀਂ ਕੀਤੀ ਹੋਣੀ।
ਨਹੀਂ ਸੰਧੂ ਸਾਹਿਬ ਸਾਫ਼ ਨਹੀਂ ਕੀਤੀ, 10 ਕਿਲੋ ਤੋਂ ਬਾਹਰ ਬੌਲਾ ਵਾ।
ਠੀਕ ਆ ਜੀ, ਚੋਣ ਚਾਣ ਦੀ ਖਰੀ ਹੈ ਪੂਰੀ।
ਹਾਂਜੀ, ਮੈਂ ਨਾ ਇੱਕ ਨੰਬਰ ਸੰਧੂ ਸਾਹਿਬ ਮੱਝਾਂ ਵਰਗਾ ਥਣ ਲੱਗਾ ਕਿਤੇ ਤੇ ਵੱਛੀ ਮਗਰ ਕੋਈ ਵੰਗਾ ਨਹੀਂ ਪਾਉਣਾ ਕੱਖ ਨਹੀਂ।
ਲਓ ਵੀ ਦੋਸਤੋ, ਵੈੜਾਂ ਜਿਹੜੀਆਂ ਅੱਜ ਦੋਵੇਂ ਸੂਈਆਂ ਨੇ, ਦੋ ਮਗਰੀ ਵੱਛੀਆਂ। ਇੱਧਰ ਤੁਹਾਨੂੰ ਇੱਕ ਹੋਰ ਦਿਖਾ ਦੇਣਾ, ਜਰਸੀ ਵਿੱਚ ਭਾਵੇਂ ਥੋੜਾ ਬਹੁਤਾ ਕੋਈ ਕ੍ਰੋਸ ਮੰਨ ਲਏ, ਆਹ ਮਗਰ ਵੱਛੀ ਆ ਗਈ ਬਹੁਤ ਸੋਹਣੀ, ਨਾੜੂਆ ਨਾਲਾ ਬੱਚੇ ਦੇ, ਠੀਕ ਆ ਜੀ। ਤੇ ਕੱਲ ਦੀ ਸੂਈ ਆ। ਇੱਧਰੋਂ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਇੱਕ ਵਾਰੀ ਥਣ ਦਿਖਾ ਦਿੰਦੇ ਆ। 10 ਕਿਲੋ ਜਿਹੜਾ ਗੁਰਲਾਲ ਆਂਦਾ ਵੀ ਬੌਲਾ ਆਪਾਂ ਨੋਟ ਕੀਤਾ, 10 ਕਿਲੋ ਜਿਹੜਾ ਇਹਦੇ ਥੱਲੇ ਹੁਣ ਹਾਜ਼ਰ ਆ। ਤੇ ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ ਮੇਰਾ ਭਰਾ, ਤਸੱਲੀ ਨਾਲ ਤੁਸੀਂ ਵੇਖ ਲਓ। ਕੋਈ ਰੱਸੀ ਰੁੱਸੀ ਵੰਗਾ ਪਾਉਣ ਦੀ ਲੋੜ ਪੈਂਦੀ ਗੁਰਲਾਲ?
ਸੰਧੂ ਸਾਹਿਬ ਕੋਈ ਵੰਗਾ ਨਹੀਂ, ਇਤਨੇ ਬਹਿ ਕੇ ਚਵਾਈ ਕਰ ਲੈਣੀ ਹੈ। ਹਾਂਜੀ,
ਲਿਆ ਗੁਰਲਾਲ ਤੋਰ ਦੇ ਫਿਰ। ਆਹ ਚੱਕੋ ਜੀ, ਆਹ ਦੇਖੋ ਜੀ,
ਚੋਣ ਚਾਣ ਸੰਧੂ ਸਾਹਿਬ ਇੱਕ ਨੰਬਰ, ਕੋਈ ਭੂਰ ਨਹੀਂ, ਛੱਟਾ ਨਹੀਂ, ਥਣ ਨਹੀਂ ਘੱਟ।
ਆਹ
ਹਾਂਜੀ,
ਲਓ ਜੀ, ਠੀਕ ਆ ਜੀ। ਸੋ 10 ਕਿਲੋ ਦੋਸਤੋ ਬੌਲਾ ਇਹਦੇ ਥੱਲੇ ਨੋਟ ਕਰਾਇਆ ਗੁਰਲਾਲ ਨੇ, ਬਾਕੀ ਤੁਹਾਡੇ ਸਾਹਮਣੇ ਆ। ਹਵਾਨਾ ਚੱਡੇ ਤੋਂ ਤੁਸੀਂ ਵੇਖ ਲਓ, ਹਜੇ ਬੌਲੇ ਤੋਂ ਸਾਫ਼ ਨਹੀਂ ਕੀਤੀ। ਅੱਜ ਤੀਜੇ ਡੰਗ ਦੀ ਚਵਾਈ ਦੇ ਵਿੱਚ ਬੌਲੇ ਨੂੰ ਸਾਫ਼ ਕਰ ਦਿੱਤੀ ਜਾਊਗੀ ਵੈੜ। ਬਾਕੀ ਰੰਗ ਇੱਕ ਆ ਬਿਲਕੁਲ ਬਲੈਕ ਆ।
ਤੇ ਥਣ ਤੁਹਾਨੂੰ ਪੂਰਾ ਹੱਥੀ ਮੁੱਠੀ ਵਾਲਾ ਥਣ ਤੇ 10 ਕਿਲੋ ਬੋਲਾ, ਮਗਰ ਵੱਛੀ ਹੈ। ਤੇ ਇਹ ਗੁਰਲਾਲ ਕਿੰਨੇ ਦੀ ਦਵਾਂਗੇ ਅੱਜ ਆਪਾਂ?
ਇਹ ਸੰਧੂ ਸਾਹਿਬ ਕੋਈ ਮੁੱਲ 55 ਨਹੀਂ, ਕੋਈ 60 ਨਹੀਂ, ਮੁੱਲ ਜੋ ਮਰਜ਼ੀ ਕਰੀਏ, ਲਾਸਟ ਆਪਾਂ ਲੈ ਦੇ ਜਿਹੜੀ ਆ 50,000 ਦੀ ਵੱਛੀ ਦੇਣੀ।
50 ਦੀ।
ਹਾਂਜੀ, ਉਹ ਚ ਮਾਣ ਤਾਨ ਕਰਾਂਗੇ ਜਰੂਰ ਭੈਣ ਭਰਾਵਾਂ ਦਾ।
ਹਾਂ।
ਬਾਕੀ ਇੱਥੇ ਕੀ ਛੱਡਾਂਗੇ ਜਿਹੜੀ ਗੱਲ। ਦੁੱਧ 14-15 ਕਿਲੋ ਦਈ ਜਾਊਗੀ ਰਮਾਨ ਨਾਲ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 50,000 ਇਹਦਾ ਮੁੱਲ ਲੈਣ ਦੇਣਾ, 50,000 ਵਿੱਚੋਂ ਮਾਣ ਤਾਨ ਹੋ ਜਾਊਗਾ। ਤੇ ਬਾਕੀ ਵਹਿੜ ਤੁਹਾਡੇ ਸਾਹਮਣੇ ਆ, ਠੀਕ ਆ ਜੀ, ਮਗਰ ਵੱਛੀ ਆ ਪ੍ਰੋਪਰ। ਤੁਹਾਨੂੰ ਇਹ ਜਿਹੜੇ ਪਸ਼ੂ ਆਪਾਂ ਅੱਜ ਦਿਖਾਏ ਆ, ਠੀਕ ਆ ਜੀ, ਦੋ ਸੂਈਆਂ ਵਹਿੜਾਂ ਨੇ, ਇੱਕ ਗੱਭਣ ਆ। ਤੇ ਬਾਕੀ ਇੱਥੇ ਆਣ ਕੇ ਗੱਲ, ਠੀਕ ਹੈ ਜੀ, ਨਿਬੜਨੀ ਆ, ਕਿਸੇ ਭਰਾ ਨੇ ਇੱਥੇ ਆਣ ਕੇ ਤਸੱਲੀ ਕਰਨੀ ਆਪਦੀ, ਮੋਸਟ welcome. ਦੋ ਡੰਗ ਚੋ ਲੋ, ਚਾਰ ਟਾਈਮ ਚੋ ਲੋ। ਤੇ ਇੱਕ ਵਾਰ ਤੁਹਾਨੂੰ ਜਿਹੜੀ ਆਪਾਂ ਗੱਭਣ ਦਿਖਾਤੀ ਆ। ਅੱਛਾ ਗੁਰਲਾਲ ਵੀਰੇ, ਇਹ ਨਗ ਨੇ ਅੱਜ ਤਿੰਨ?
ਹਾਂਜੀ ਹਾਂਜੀ।
ਤੇ ਬੋਲ ਦਈਏ ਨੰਬਰ ਇੱਕ।
ਨੰਬਰ ਸੰਧੂ ਸਾਹਿਬ 8217282497, ਦੂਜਾ ਨੰਬਰ 8289016207।
ਹੋਰ ਗੱਲਬਾਤ ਵੀਰੇ?
ਮੈਂ ਨਾ ਬੜੀ ਕਿਰਪਾ ਬਾਬੇ ਦੀਪ ਸਿੰਘ ਦੀ, ਬਸ ਆ ਵੇਖਦੀਆਂ ਅੱਜ ਭਲਕੇ ਤੇ ਫੇਰ ਲਿਆਵਾਂਗੇ ਨਵੀਆਂ।
ਹਾਂ।
ਫੇਰ ਭੈਣ ਭਰਾਵਾਂ ਦੇ ਸਾਹਮਣੇ ਆਪਾਂ ਹੋਵਾਂਗੇ ਜ਼ਰੂਰ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਮਾਲ ਡੇਲੀ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ, ਤਕਰੀਬਨ ਕੋਈ ਦੋ ਚਾਰ ਨਗ ਆਏ ਗਏ ਰਹਿੰਦੇ ਆ। ਤੇ ਜਦੋਂ ਵੀ ਪਸ਼ੂ ਨਵੇਂ ਨਿਕਲਦੇ ਆ, ਕੋਈ ਦੋ ਚਾਰ ਪਸ਼ੂ ਇਕੱਠੇ ਹੁੰਦੇ ਆ, ਪਹਿਲੀ ਗੱਲ ਤਾਂ ਇਹ ਵੀ ਕੋਈ ਇੱਕ ਦੋ ਨਗ ਆਉਂਦੇ ਆ, ਠੀਕ ਹੈ ਜੀ, ਵਿਕ ਜਾਂਦੇ ਆ, ਕੋਈ ਦੋ ਚਾਰ ਨਗ ਇਕੱਠੇ ਹੁੰਦੇ ਆ ਤੇ ਤੁਹਾਡੇ ਸਾਹਮਣੇ ਜਿਹੜੇ ਪੇਸ਼ ਆਪਾਂ ਕਰ ਦਿੰਦੇ ਆ ਇਸ ਘਰੋਂ, ਠੀਕ ਹੈ ਜੀ। ਤੇ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।